ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਜੇਕਰ ਹਿਚਕੀ ਲੱਗ ਜਾਵੇ ਤਾਂ 1-2 ਚਮਚ ਜ਼ਿਆਦਾ ਤਾਜ਼ਾ ਸ਼ੁੱਧ ਘਿਓ ਗਰਮ ਕਰਕੇ ਪੀਣ ਨਾਲ ਹਿਚਕੀ ਤੁਰੰਤ ਬੰਦ ਹੋ ਜਾਵੇਗੀ। ਨੰਬਰ 2, ਦੁੱਧ ਉੱਪਰ ਕਦੇ ਵੀ ਮਲਾਈ ਫੂਕ ਮਾਰ ਕੇ ਪਰੇ ਨਾ ਕਰੋ, ਸਗੋਂ ਚਮਚੇ ਦੀ ਵਰਤੋਂ ਕਰੋ, ਕਿਉਂਕਿ ਸਾਡੇ ਮੂੰਹ ਦੇ ਗੰਦੇ ਕੀਟਾਣੂ ਦੁੱਧ ਅੰਦਰ ਚਲੇ ਜਾਂਦੇ ਹਨ। ਨੰਬਰ 3, ਖੱਬੇ ਪਾਸੇ ਲੈ ਕੇ ਸੌਣ ਨਾਲ ਦਿਲ ਦੀਆਂ ਬਿਮਾਰੀਆਂ ਹੋ ਜਾਂਦੀਆਂ ਹਨ, ਇਸ ਲਈ ਖੱਬੇ ਪਾਸੇ ਸੌਣ ਦੀ ਆਦਤ ਬਿਲਕੁਲ ਵੀ ਨਾ ਪਾਵੋ। ਨੰਬਰ 4, ਆਪਣੀ ਰਸੋਈ ਵਿੱਚ ਕਿਸੇ ਵੀ ਜੂਠੀ ਚੀਜ਼ ਨੂੰ ਭਾਂਡੇ ਵਿੱਚ ਰੱਖਣ ਤੋਂ ਗੁਰੇਜ਼ ਕਰੋ। ਨੰਬਰ 5, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਚਾਹ ਦਾ ਸੇਵਨ ਨਾ ਕਰੋ, ਕਿਉਂਕਿ ਚਾਹ ਸਾਡੇ ਖਾਣੇ ਨੂੰ ਚੰਗੀ ਤਰ੍ਹਾਂ ਪਚਣ ਨਹੀਂ ਦਿੰਦੀ। ਨੰਬਰ 6, ਜਦੋਂ ਵੀ ਤੁਸੀਂ ਕੋਈ ਨਮਕੀਨ ਵਾਲੀ ਚੀਜ਼ ਦਾ ਪੈਕਟ ਖੋਲ੍ਹਦੇ ਹੋ ਤਾਂ ਉਸ ਨੂੰ ਵਰਤਣ ਤੋਂ ਬਾਅਦ ਉਸ ਉੱਪਰ ਰਬੜ ਚੜ੍ਹਾ ਕੇ ਲਿਫਾਫੇ ਵਿੱਚ ਗੰਢ ਬੰਨ੍ਹ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਉਹ ਖਰਾਬ ਨਹੀਂ ਹੁੰਦੀ। ਨੰਬਰ 7, ਕੱਚੇ ਪਿਆਜ਼ ਦਾ ਰਸ ਸੇਵਨ ਕਰਨ ਨਾਲ ਪੇਟ ਦੇ ਸਾਰੇ ਕੀੜੇ ਮਰ ਜਾਂਦੇ ਹਨ। ਨੰਬਰ 8, ਜੇਕਰ ਦੋ ਗਲਾਸ ਇੱਕ ਦੂਜੇ ਵਿੱਚ ਫਸ ਜਾਣ ਤਾਂ ਕਿਸੇ ਬਰਤਨ ਵਿੱਚ ਗਰਮ ਪਾਣੀ ਪਾ ਕੇ ਗਲਾਸ ਵਿੱਚ ਰੱਖ ਦਿਓ ਤੇ ਉੱਪਰ ਵਾਲੇ ਗਲਾਸ ਵਿੱਚ ਠੰਡਾ ਪਾਣੀ ਭਰ ਦਿਓ। ਇਸ ਤਰ੍ਹਾਂ ਕਰਨ ਨਾਲ ਦੋਨੇ ਗਲਾਸ ਆਸਾਨੀ ਨਾਲ ਬਾਹਰ ਨਿਕਲ ਜਾਣਗੇ। ਨੰਬਰ 9, ਗੰਨੇ ਦੇ ਰਸ ਵਿੱਚ ਥੋੜ੍ਹੀ ਜਿਹੀ ਅਦਰਕ ਮਿਲਾ ਕੇ ਪੀਣ ਨਾਲ ਗਰਮੀ ਦਾ ਅਹਿਸਾਸ ਘੱਟ ਹੋ ਜਾਂਦਾ ਹੈ। ਨੰਬਰ 10, ਸਬਜ਼ੀਆਂ ਨੂੰ ਕੱਟਣ ਤੋਂ ਪਹਿਲਾਂ ਧੋਣਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਕਰਨ ਨਾਲ ਸਬਜ਼ੀਆਂ ਦੇ ਖਣਿਜ ਤੇ ਵਿਟਾਮਿਨ ਨਸ਼ਟ ਨਹੀਂ ਹੁੰਦੇ। ਨੰਬਰ 11, ਜ਼ਿਆਦਾ ਚਾਹ ਪੀਣ ਨਾਲ ਗੈਸ ਦੀ ਪ੍ਰੋਬਲਮ ਹੋ ਸਕਦੀ ਹੈ, ਇਸ ਲਈ ਚਾਹ ਜਿੰਨੀ ਵੀ ਹੋ ਸਕੇ ਘੱਟ ਹੀ ਪੀਵੋ। ਨੰਬਰ 12, ਸਬਜ਼ੀਆਂ ਨੂੰ ਪਕਾ ਕੇ ਜ਼ਿਆਦਾ ਦਿਨ ਫਰਿੱਜ ਵਿੱਚ ਨਾ ਰੱਖੋ, ਕਿਉਂਕਿ ਫਰਿੱਜ ਵਿੱਚ ਜ਼ਿਆਦਾ ਦਿਨ ਰੱਖੇ ਹੋਏ ਖਾਣੇ ਨਾਲ ਬਿਮਾਰੀਆਂ ਲੱਗਦੀਆਂ ਹਨ। ਨੰਬਰ 13, ਸਫੇਦ ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ, ਅਜ਼ਮਾ ਕੇ ਜ਼ਰੂਰ ਦੇਖਣਾ। ਨੰਬਰ 14, ਕੁੱਕਰ ਵਿੱਚ ਦਾਲ ਬਣਾਉਂਦੇ ਸਮੇਂ ਉਸ ਵਿੱਚ ਕੁਝ ਸਰ੍ਹੋਂ ਦੇ ਤੇਲ ਦੀਆਂ ਬੂੰਦਾਂ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਦਾਲ ਨਹੀਂ ਉਬਲੇਗੀ। ਨੰਬਰ 15, ਜੇਕਰ ਤੁਹਾਡਾ ਨੱਕ ਬੰਦ ਹੋ ਜਾਂਦਾ ਹੈ ਤਾਂ ਆਪਣੇ ਨੱਕ ਨੂੰ ਗੁੜ ਦੀ ਧੂਣੀ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਨੱਕ ਕੁਝ ਹੀ ਮਿੰਟਾਂ ਵਿੱਚ ਖੁੱਲ੍ਹ ਜਾਵੇਗਾ। ਨੰਬਰ 16, ਜੇਕਰ ਦੁੱਧ ਫਟਣ ਦਾ ਡਰ ਹੋਵੇ ਤਾਂ ਉਸ ਵਿੱਚ ਇੱਕ ਚਮਚ ਖਾਣ ਵਾਲਾ ਸੋਡਾ ਮਿਲਾ ਦਿਓ। ਇਸ ਤਰ੍ਹਾਂ ਕਰਨ ਨਾਲ ਦੁੱਧ ਬਿਲਕੁਲ ਵੀ ਨਹੀਂ ਫਟੇਗਾ। ਨੰਬਰ 17, ਜੋ ਸਵੇਰੇ ਸ਼ਾਮ ਰੋਟੀ ਖਾਣ ਤੋਂ ਬਾਅਦ ਨਹਾਉਂਦੇ ਨੇ, ਉਹਨਾਂ ਨੂੰ ਮੋਟਾਪਾ ਬਹੁਤ ਹੀ ਜਲਦੀ ਆਉਣ ਲੱਗ ਜਾਂਦਾ ਹੈ। ਨੰਬਰ 18। ਇਹ ਛੋਟੀ ਜਿਹੀ ਜ਼ਿੰਦਗੀ ਤਕਰਾਰਾਂ ਕਿਸ ਲਈ ਨੇ, ਇੱਕ ਦੂਜੇ ਦੇ ਦਿਲ ਵਿੱਚ ਇਹ ਦਰਾਰਾਂ ਕਿਸ ਲਈ ਨੇ। ਨੰਬਰ 19। ਰਾਤ ਨੂੰ ਮੇਥਿਆਂ ਨੂੰ ਭਿਓ ਕੇ ਸਵੇਰੇ ਉਸ ਵਿੱਚ ਦੁੱਧ ਮਿਲਾ ਕੇ ਪੇਸਟ ਬਣਾ ਲਓ ਅਤੇ ਆਪਣੇ ਚਿਹਰੇ ਉੱਪਰ ਲਗਾਓ। ਇਸ ਨਾਲ ਸਕਿਨ ਟਾਈਟ ਹੋ ਜਾਂਦੀ ਹੈ ਅਤੇ ਚਿਹਰਾ ਚਮਕਦਾਰ ਹੋ ਜਾਂਦਾ ਹੈ। ਨੰਬਰ 20। ਜ਼ਿੰਦਗੀ ਵਿੱਚ ਇੰਨੀਆਂ ਗਲਤੀਆਂ ਨਾ ਕਰੋ ਕਿ ਪੈਲਸਣ ਤੋਂ ਪਹਿਲਾਂ ਰਬੜ ਘਿਸ ਜਾਵੇ ਤੇ ਰਬੜ ਨੂੰ ਇੰਨਾ ਵੀ ਨਾ ਘਸਾਓ ਕਿ ਜ਼ਿੰਦਗੀ ਦਾ ਪੰਨਾ ਹੀ ਫਟ ਜਾਵੇ। ਨੰਬਰ 21। ਗਾਜਰ ਦਾ ਸੇਵਨ ਕਰਨਾ ਕਿਸੇ ਵੀ ਰੂਪ ਵਿੱਚ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ ਹੈ। ਤੁਸੀਂ ਇਸ ਨੂੰ ਜੂਸ ਦੇ ਰੂਪ ਵਿੱਚ, ਮੁਰੱਬੇ ਦੇ ਰੂਪ ਵਿੱਚ ਜਾਂ ਫਿਰ ਕੱਚੀ ਗਾਜਰ ਦਾ ਇਸਤੇਮਾਲ ਵੀ ਕਰ ਸਕਦੇ ਹੋ। ਨੰਬਰ 22। ਅਕਸਰ ਜਿਨ੍ਹਾਂ ਦਾ ਹਾਸਾ ਸੋਹਣਾ ਹੁੰਦਾ ਹੈ, ਉਹ ਜ਼ਿੰਦਗੀ ਵਿੱਚ ਰੋਏ ਵੀ ਬਹੁਤ ਹੁੰਦੇ ਨੇ। ਨੰਬਰ 23। ਰੋਜ਼ਾਨਾ ਦਿਨ ਵਿੱਚ 2 ਤੋਂ 3 ਵਾਰ ਹਲਕਾ ਗੁਣਗੁਣਾ ਪਾਣੀ ਨਾ ਪੀਣ ਨਾਲ ਫੇਫੜੇ ਹਮੇਸ਼ਾ ਹੀ ਸਿਹਤਮੰਦ ਰਹਿੰਦੇ ਹਨ। ਨੰਬਰ 24। ਕੀੜੀ ਤੋਂ ਮਿਹਨਤ, ਬੰਗਲੇ ਤੋਂ ਤਰਕੀਬ, ਮੱਕੜੀ ਤੋਂ ਕਾਰੀਗਰੀ ਹਮੇਸ਼ਾ ਹੀ ਸਿੱਖੋ। ਨੰਬਰ 25। ਲੇਟ ਕੇ ਪੜ੍ਹਨ ਨਾਲ ਬੱਚਿਆਂ ਦਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਇਸ ਲਈ ਜੇਕਰ ਹੋ ਸਕੇ ਤਾਂ ਬੱਚਿਆਂ ਨੂੰ ਸਿੱਧਾ ਬਿਠਾ ਕੇ ਪੜ੍ਹਾਇਆ ਕਰੋ ਤਾਂ ਚੰਗਾ ਹੋਵੇਗਾ। ਨੰਬਰ 26। ਜ਼ਿੰਦਗੀ 'ਚ ਦੋ ਤਰ੍ਹਾਂ ਦੇ ਇਨਸਾਨ ਨੂੰ ਕਦੇ ਨਾ ਭੁੱਲਿਓ, ਇੱਕ ਉਹ ਜਿਹਨੇ ਤਕਲੀਫ ਦਿੱਤੀ ਤੇ ਦੂਸਰਾ ਉਹ ਜਿਹਨੇ ਤਕਲੀਫ ਵਿੱਚ ਸਾਥ ਦਿੱਤਾ। ਨੰਬਰ 27। ਅੰਬ ਨੂੰ ਠੰਡਾ ਕੀਤੇ ਬਗੈਰ ਖਾਣ ਨਾਲ ਸਰੀਰ ਉੱਪਰ ਫੋੜੇ ਫੁੰਸੀਆਂ ਨਿਕਲ ਆਉਂਦੇ ਹਨ ਅਤੇ ਅੱਖਾਂ ਦੀ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਅੰਬ ਨੂੰ ਹਮੇਸ਼ਾ ਠੰਡਾ ਕਰਕੇ ਹੀ ਖਾਓ। ਨੰਬਰ 28। ਸੱਚੇ ਦਿਲ ਤੋਂ ਤੁਹਾਨੂੰ ਚਾਹੁਣ ਵਾਲਾ ਤੁਹਾਡੇ ਨਾਲ ਹਰ ਤਰ੍ਹਾਂ ਤੇ ਹਰ ਮਸਲੇ 'ਤੇ ਗੱਲ ਕਰੇਗਾ, ਪਰ ਧੋਖਾ ਦੇਣ ਵਾਲਾ ਹਮੇਸ਼ਾ ਤੁਹਾਡੇ ਨਾਲ ਸਿਰਫ ਪਿਆਰ ਭਰੀਆਂ ਗੱਲਾਂ ਹੀ ਕਰੇਗਾ। ਨੰਬਰ 29। ਬਾਸੀ ਮੂੰਹ ਅੰਬ ਖਾਣ ਸਰੀਰ ਵਿੱਚ ਗਰਮੀ ਪੈਦਾ ਕਰਦਾ ਹੈ ਅਤੇ ਖੱਟੇ ਅੰਬ ਦਾ ਸੇਵਨ ਕਰਨਾ ਸਿਹਤ ਲਈ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 30। ਰਿਸ਼ਤੇ ਨੂੰ ਦੂਸਰਾ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ, ਪਰ ਜ਼ਿਆਦਾ ਨਹੀਂ, ਕਿਉਂਕਿ ਜਿੰਨੇ ਜ਼ਿਆਦਾ ਮੌਕੇ ਦਿਓਗੇ ਉਨੀ ਹੀ ਤੁਹਾਡੀ ਇੱਜ਼ਤ ਘਟੇਗੀ। ਨੰਬਰ 21। ਜਦੋਂ ਵੀ ਖੰਘ ਵੱਧ ਜਾਵੇ ਤਾਂ ਮਿੱਠੀ ਮਿੱਠੀ ਚੀਜ਼ ਦਾ ਸੇਵਨ ਬਿਲਕੁਲ ਵੀ ਨਾ ਕਰੋ, ਨਹੀਂ ਤਾਂ ਗਲਾ ਹੋਰ ਵੀ ਜ਼ਿਆਦਾ ਬੈਠ ਜਾਂਦਾ ਹੈ ਅਤੇ ਬੋਲਣਾ ਮੁਸ਼ਕਿਲ ਹੋ ਜਾਂਦਾ ਹੈ। ਨੰਬਰ 32, ਪਾਗਲਾਂ ਦੇ ਝੁੰਡ ਵਿੱਚ ਸਮਝਦਾਰੀ ਦਿਖਾਉਣਾ ਵੀ ਇੱਕ ਪਾਗਲਪਨ ਹੀ ਹੁੰਦਾ ਹੈ। ਨੰਬਰ 33, ਆਮਲੇ ਦਾ ਮੁਰੱਬਾ ਖਾਣ ਨਾਲ ਕਦੇ ਵੀ ਸਰੀਰ ਵਿੱਚ ਵਿਟਾਮਿਨ ਸੀ ਦੀ ਕਮੀ ਨਹੀਂ ਹੁੰਦੀ, ਇਸ ਲਈ ਜ਼ਿਆਦਾ ਤੋਂ ਜ਼ਿਆਦਾ ਆਮਲਾ ਦੀ ਵਰਤੋਂ ਕਰੋ। ਨੰਬਰ 34, ਜੇਕਰ ਤੁਹਾਡੀ ਕੀਮਤ ਨਾ ਸਮਝੇ ਤਾਂ ਨਿਰਾਸ਼ ਨਾ ਹੋਣਾ, ਕਿਉਂਕਿ ਕਬਾੜ ਦੇ ਵਪਾਰੀ ਨੂੰ ਹੀਰੇ ਦੀ ਪਰਖ ਨਹੀਂ ਹੁੰਦੀ। ਨੰਬਰ 35, ਜੋ ਲੋਕ ਮਿੱਟੀ ਦੇ ਬਰਤਨ ਦਾ ਇਸਤੇਮਾਲ ਕਰਦੇ ਹਨ, ਉਹ ਲੋਕ ਬਹੁਤ ਘੱਟ ਬਿਮਾਰ ਹੁੰਦੇ ਹਨ, ਕਿਉਂਕਿ ਮਿੱਟੀ ਦੇ ਬਰਤਨਾਂ ਤੋਂ ਉਹਨਾਂ ਨੂੰ ਜ਼ਰੂਰੀ ਮਿਸ਼ਰਣ ਮਿਲਦੇ ਰਹਿੰਦੇ ਹਨ। ਨੰਬਰ 36, ਕਦੇ ਅੱਥਰੂ, ਕਦੇ ਸਜਦਾ, ਕਦੇ ਹੱਥ ਉਠਾ ਜਾਂਦਾ ਖੁਦਾ, ਬਹੁਤ ਯਾਦ ਆਉਂਦਾ ਜਦੋਂ ਬੰਦਾ ਟੁੱਟ ਜਾਂਦਾ। ਨੰਬਰ 37, ਆਲੂ ਬੁਖਾਰੇ ਦਾ ਸ਼ਰਬਤ ਪੀਣ ਨਾਲ ਚਿਹਰੇ ਉੱਪਰ ਇੱਕ ਵੱਖਰੀ ਹੀ ਤਰ੍ਹਾਂ ਦੀ ਚਮਕ ਆ ਜਾਂਦੀ ਹੈ। ਨੰਬਰ 38, ਜੋ ਇੱਕ ਵਾਰ ਦਿਲ 'ਚੋਂ ਨਿਕਲ ਜਾਣ, ਫਿਰ ਉਹ ਦਿਲ ਵਿੱਚ ਨਹੀਂ ਵੱਸਦੇ। ਨੰਬਰ 39, ਅੰਗੂਰਾਂ ਦਾ ਸੇਵਨ ਕਰਨ ਨਾਲ ਵਾਲਾਂ ਦਾ ਝੜਨਾ ਬਿਲਕੁਲ ਹੀ ਬੰਦ ਹੋ ਜਾਂਦਾ ਹੈ। ਨੰਬਰ 40, ਇੱਕ ਗੱਲ ਬਿਲਕੁਲ ਸੱਚ ਹੈ ਕਿ ਨਵੇਂ ਲੋਕਾਂ ਨਾਲ ਚਾਹੇ ਅਸੀਂ ਕਿੰਨੇ ਵੀ ਖੁਸ਼ ਹੋ ਲਈਏ, ਪਰ ਜਦੋਂ ਉਹ ਦਿਲ ਦੁਖਾਉਂਦੇ ਨੇ ਤਾਂ ਪੁਰਾਣੇ ਹੀ ਯਾਦ ਆਉਂਦੇ ਨੇ। ਨੰਬਰ 41, ਬੱਕਰੀ ਦਾ ਦੁੱਧ ਪੀਣ ਨਾਲ ਵਾਲ ਲੰਬੇ ਹੋ ਜਾਂਦੇ ਹਨ। ਨੰਬਰ 42, ਇਸ ਜ਼ਮਾਨੇ ਵਿੱਚ ਤੁਸੀਂ ਉਦੋਂ ਹੀ ਜਿੱਤ ਸਕਦੇ ਹੋ ਜਦੋਂ ਤੁਹਾਡਾ ਦਿਮਾਗ ਤੁਹਾਡੀਆਂ ਭਾਵਨਾਵਾਂ ਤੋਂ ਜ਼ਿਆਦਾ ਤਾਕਤਵਰ ਹੋਵੇ। ਨੰਬਰ 43, ਹਰੀ ਮਿਰਚ ਖਾਣ ਨਾਲ ਨਜ਼ਰ ਤੇਜ਼ ਹੋ ਜਾਂਦੀ ਹੈ। ਨੰਬਰ 44, ਵਹਿੰਦੇ ਪਾਣੀ ਦੀ ਤਰ੍ਹਾਂ ਵਹਿੰਦੇ ਜਾਓ, ਕਚਰਾ ਆਪਣੇ ਆਪ ਹੀ ਕਿਨਾਰੇ ਲੱਗ ਜਾਵੇਗਾ। ਨੰਬਰ 45, ਨਹਾਉਣ ਤੋਂ ਬਾਅਦ ਆਪਣੇ ਕੰਨਾਂ ਦੇ ਪਿੱਛੇ ਤੇਲ ਲਗਾਉਣ ਨਾਲ ਯਾਦਾਸ਼ਤ ਬਹੁਤ ਹੀ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਨੰਬਰ 46, ਠੋਕਰਾਂ ਲੱਗੀਆਂ ਨੇ ਇਹ ਦਿਲ 'ਤੇ ਜਨਾਬ, ਭੀੜ ਤੋਂ ਜ਼ਿਆਦਾ ਹੁਣ ਇਕੱਲੇਪਨ ਹੀ ਚੰਗਾ ਲੱਗਦਾ। ਨੰਬਰ 47, ਦਿਲ ਦੇ ਮਰੀਜ਼ਾਂ ਨੂੰ ਹਰੀ ਇਲਾਇਚੀ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ। ਨੰਬਰ 48, ਮੁਹੱਬਤ ਬੇਮਿਸਾਲ ਉਦੋਂ ਹੀ ਹੁੰਦੀ ਹੈ ਜਦੋਂ ਚਾਹੁਣ ਵਾਲਾ ਬੇਸ਼ੁਮਾਰ ਇੱਜ਼ਤ ਕਰੇ। ਨੰਬਰ 49, ਉਲਟਾ ਲੇਟਣ ਨਾਲ ਬੁਢਾਪਾ ਜਲਦੀ ਆ ਜਾਂਦਾ ਹੈ, ਇਸ ਲਈ ਜ਼ਿਆਦਾ ਤੋਂ ਜ਼ਿਆਦਾ ਸਿੱਧੇ ਲੇਟਣ ਦੀ ਕੋਸ਼ਿਸ਼ ਕਰਿਆ ਕਰੋ। ਨੰਬਰ 50, ਪਹਿਚਾਣ ਤਾਂ ਸਭ ਤੋਂ ਹੈ ਸਾਡੀ, ਪਰ ਭਰੋਸਾ ਸਿਰਫ ਖੁਦ 'ਤੇ ਹੀ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਇਸ ਲਈ ਮਾਫ ਕਰਨਾ। ਵੀਡੀਓ ਬਣਾਉਣ ਵਿੱਚ ਬਹੁਤ ਹੀ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਧੰਨਵਾਦ ਜੀ ਸਾਰਿਆਂ ਦਾ।